ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਮੈਂ ਤੁਹਾਡੇ ਲਈ ਫਿਰ ਲੈ ਕੇ ਆਈ ਕੁੰਡੇ ਪਾਉਣ ਦਾ ਇੱਕ ਤਰੀਕਾ। ਕੁੰਡੇ ਪਾਉਣ ਦਾ ਇੱਕ ਤਰੀਕਾ ਜਿਹੜਾ ਕਿ ਹੋਊਗਾ ਬਿਲਕੁਲ ਹੀ ਮੋਤੀਆਂ ਵਾਂਗੂ, ਜਾਂ ਤੁਸੀਂ ਕਹਿ ਸਕਦੇ ਹੋ ਸੀਪ ਵਾਂਗੂ। ਸੀਪ ਜਾਂ ਮੋਤੀ, ਤੁਸੀਂ ਇਹਦਾ ਕੁਝ ਵੀ ਨਾਮ ਦੇ ਸਕਦੇ ਹੋ, ਮਤਲਬ ਬਿਲਕੁਲ ਅਲੱਗ ਜਿਹਾ ਗੋਲ ਗੋਲ ਗੁੱਲੂ ਗੁੱਲੂ ਜਿਹੇ ਦਾਣੇ, ਮੱਕੀ ਦੇ ਦਾਣੇ ਦੀ ਤਰ੍ਹਾਂ ਦੀ ਇਹਦੀ ਲੁੱਕ ਆਊਗੀ। ਠੀਕ ਹੈ, ਕਿਉਂਕਿ ਮੋਤੀ ਜਾਂ ਮੱਕੀ ਦੇ ਦਾਣੇ ਦੀ ਤਰ੍ਹਾਂ ਦੀ ਲੁੱਕ ਆਊਗੀ ਤੇ ਬਿਲਕੁਲ ਹੀ ਅਲੱਗ ਸਾਡਾ ਇਹ ਬਣ ਕੇ ਆਊਗਾ। ਤਾਂ ਫਿਰ ਬਣਾਉਂਦੇ ਹਾਂ ਅੱਜ ਮੱਕੀ ਦੇ ਦਾਣੇ ਵਰਗਾ ਸਾਡਾ ਮੱਕੀ ਦੇ ਦਾਣੇ ਵਰਗਾ ਸਾਡਾ ਕੁੰਡੇ ਪਾਉਣ ਦਾ ਤਰੀਕਾ। ਇਹਦੇ ਲਈ ਅਸੀਂ ਕੀ ਕਰਨਾ, ਸਿੰਗਲ ਧਾਗੇ ਦੇ ਨਾਲ ਹੀ ਇੱਕ ਕੁੰਡਾ ਪਾ ਲੈਣਾ। ਠੀਕ ਹੈ, ਇਹ ਵਾਲਾ ਧਾਗਾ ਤੁਸੀਂ ਥੋੜਾ ਛੋਟਾ ਵੀ ਛੱਡ ਸਕਦੇ ਹੋ, ਮੈਂ ਥੋੜਾ ਬੜਾ ਛੱਡਿਆ ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ। ਦੇਖੋ, ਅਸੀਂ ਬਸ ਸਿਰਫ ਇੱਕ ਸਿੰਗਲ ਕੁੰਡਾ ਪਾ ਲਿਆ, ਕੁਝ ਵੀ ਨਹੀਂ ਕੀਤਾ। ਇਸ ਤੋਂ ਬਾਅਦ ਅਸੀਂ ਕੀ ਕਰਨਾ, ਇਸ ਤੋਂ ਬਾਅਦ ਅਸੀਂ ਲੈ ਲੈਣੀ ਆਪਣੀ ਦੂਜੀ ਸਿਲਾਈ, ਸੇਮ ਇਸੇ ਨੰਬਰ ਦੀ ਜਿਹੜਾ ਕਿ ਅਸੀਂ ਲਈ ਹੋਈ ਹੈ। ਠੀਕ ਹੈ, ਜਿਹਦੇ ਨਾਲ ਤੁਸੀਂ ਨਿਟ ਕਰਨਾ, ਆਪਣੀ ਉਹੀ ਸਿਲਾਈ ਦੇ ਨਾਲ ਅਸੀਂ ਕੁੰਡੇ ਪਾਣੇ ਹੈ। ਦੂਜੀ ਸਿਲਾਈ ਲੈ ਕੇ ਹੁਣ ਅਸੀਂ ਪਹਿਲਾਂ ਇਸੇ ਕੁੰਡੇ ਨੂੰ ਬੁਣਨਾ ਇੱਦਾਂ ਸਿੱਧਾ। ਠੀਕ ਹੈ ਜੀ, ਅਸੀਂ ਇਸ ਕੁੰਡੇ ਨੂੰ ਬੁਣਿਆ ਬਿਲਕੁਲ ਹੀ ਸਿੱਧਾ। ਠੀਕ ਹੈ ਜੀ, ਸਿੱਧਾ ਬੁਣਨ ਤੋਂ ਬਾਅਦ ਅਸੀਂ ਇਹਨੂੰ ਜਦੋਂ ਸਿਲਾਈ 'ਚ ਪਾਣਾ ਤਾਂ ਅਸੀਂ ਇਹਨੂੰ ਪਾਣਾ ਇਹ ਇੱਦਾਂ ਪਿੱਛੋਂ ਅੱਗੇ ਨੂੰ, ਇਹ ਜ਼ਰੂਰ ਧਿਆਨ ਰੱਖਣਾ ਤੁਸੀਂ। ਫਿਰ ਦੇਖੋ, ਅਸੀਂ ਕੁੰਡੇ ਨੂੰ ਬੁਣਨਾ, ਫਿਰ ਦੇਖੋ ਕੁੰਡੇ ਨੂੰ ਬੁਣਿਆ ਸੀ ਇੱਥੋਂ ਅੱਗੇ ਤੋਂ। ਠੀਕ ਹੈ, ਕੁੰਡੇ ਨੂੰ ਬੁਣਿਆ ਸੀ, ਇਹ ਦੂਜਾ ਕੁੰਡਾ ਸਾਡਾ ਹੁਣ ਦੋ ਬਣ ਗਏ ਨਾ। ਹੁਣ ਅਸੀਂ ਜਿਹੜਾ ਕੁੰਡਾ ਪਹਿਲਾਂ ਪਾਇਆ ਸੀ, ਹੁਣ ਇਹਨੂੰ ਫਿਰ ਅਸੀਂ ਲੈ ਲਵਾਂਗੇ। ਇਹਨੂੰ ਅਸੀਂ ਬੁਣਨਾ ਦੇਖੋ ਇੱਦਾਂ ਅੱਗੇ ਤੋਂ, ਅੱਗੇ ਤੋਂ ਲਿਆ, ਇਹਨੂੰ ਬੁਣਿਆ। ਠੀਕ ਹੈ, ਬੁਣਨ ਤੋਂ ਬਾਅਦ ਅਸੀਂ ਜਦੋਂ ਇਹਨੂੰ ਸਿਲਾਈ ਤੇ ਪਾਣਾ ਤਾਂ ਅਸੀਂ ਇਹਨੂੰ ਇੱਦਾਂ ਪਾਣਾ। ਠੀਕ ਹੈ ਜੀ, ਇੱਕ ਵਾਰੀ ਫਿਰ ਦੇਖ ਲਓ, ਹੁਣ ਸਾਡੇ ਕੁੰਡੇ ਬਣ ਗਏ ਇੱਕ, ਦੋ, ਤਿੰਨ। ਇੱਕ ਵਾਰੀ ਫਿਰ ਦੇਖੋ, ਅਸੀਂ ਇਹ ਕੁੰਡੇ ਨੂੰ ਲਿਆ ਇੱਦਾਂ ਸਿੱਧਾ ਬੁਣਿਆ। ਸਿੱਧਾ ਬੁਣਨ ਤੋਂ ਬਾਅਦ ਅਸੀਂ ਸਿਲਾਈ 'ਚ ਪਾਣਾ ਇੱਦਾਂ। ਠੀਕ ਹੈ ਜੀ, ਇੱਦਾਂ ਕਰਦੇ ਹੋਏ ਅਸੀਂ ਇੱਕ, ਦੋ, ਤਿੰਨ, ਚਾਰ ਤੇ ਪੰਜਵਾਂ ਕੁੰਡਾ ਅਸੀਂ ਪੰਜ ਕੁੰਡੇ ਬਣਾ ਲਏ। ਦੇਖੋ, ਇਹਨੂੰ ਬੁਣਿਆ ਸਿੱਧਾ। ਸਿੱਧਾ ਬੁਣਨ ਤੋਂ ਬਾਅਦ ਅਸੀਂ ਇਹਨੂੰ ਇੱਦਾਂ ਹੀ ਇਹ ਇੱਦਾਂ ਹੀ ਸਿਲਾਈ 'ਚ ਪਾਉਣਾ ਇੱਥੋਂ ਪਿੱਛੇ ਤੋਂ। ਠੀਕ ਹੈ ਜੀ, ਇਹ ਹੋ ਗਏ ਸਾਡੇ ਹੁਣ ਦੇਖੋ ਪੰਜ ਕੁੰਡੇ। ਹੁਣ ਅਸੀਂ ਕੀ ਕਰਨਾ ਵੀ ਜਿਹੜਾ ਅਸੀਂ ਪੰਜਵਾਂ ਕੁੰਡਾ ਬੁਣਿਆ ਆ, ਸਾਡਾ ਪੰਜਵਾਂ ਕੁੰਡਾ। ਹੁਣ ਅਸੀਂ ਇਹਨੂੰ ਫੇਰ ਦੁਬਾਰਾ ਦੇਖੋ ਕਿੱਦਾਂ ਬੁਣਨਾ। ਇੱਥੋਂ ਵਿੱਚੋਂ ਲਿਆ ਇੱਕ, ਠੀਕ ਹੈ, ਥੋੜਾ ਲੂਜ਼ ਰੱਖਣਾ ਇਹਨੂੰ ਇੰਨਾ ਹੀ। ਦੂਜੀ ਵਾਰੀ ਅਸੀਂ ਇੱਦਾਂ ਬਲ ਲਵਾਂਗੇ। ਬਲ ਲੈਣ ਤੋਂ ਬਾਅਦ ਫਿਰ ਬੁਣਿਆ ਸਾਡੇ ਹੋ ਗਏ ਇੱਕ, ਦੋ, ਤਿੰਨ। ਫਿਰ ਵਲ ਲਿਆ ਚੌਥਾ ਤੇ ਪੰਜਵੀਂ ਵਾਰੇ ਨੂੰ ਬੁਣ ਲਿਆ, ਫਿਰ ਵਲ ਲਿਆ ਤੇ ਛੇਵੀਂ ਵਾਰੇ ਨੂੰ ਬੁਣ ਲਿਆ, ਫਿਰ ਵਲ ਲਿਆ ਤੇ ਸੱਤਵੀਂ ਵਾਰੇ ਨੂੰ ਬੁਣ ਲਿਆ। ਸੱਤਵੀਂ ਵਾਰ ਬੁਣਨ ਤੋਂ ਬਾਅਦ ਅਸੀਂ ਇਹ ਵਾਲੇ ਕੁੰਡੇ ਨੂੰ ਹੁਣ ਸਿਲਾਈ ਤੋਂ ਉਤਾਰ ਦੇਣਾ। ਠੀਕ ਹੈ, ਸਿਲਾਈ ਤੋਂ ਉਤਾਰਨ ਤੋਂ ਬਾਅਦ ਅਸੀਂ ਜਿੰਨੇ ਵੀ ਸਾਡੇ ਇਹ ਕੁੰਡੇ ਬਣੇ, ਇਹਨਾਂ ਨੂੰ ਇੱਥੇ ਸਿਲਾਈ ਤੇ ਪਾ ਦੇਣਾ, ਇਸ ਸਿਲਾਈ ਤੇ ਅਸੀਂ ਪਾ ਲੈਣਾ। ਠੀਕ ਹੈ, ਜਿੰਨੇ ਵੀ ਸਾਡੇ ਕੁੰਡੇ ਬਣੇ ਸਾਰੇ ਹੀ ਅਸੀਂ ਇਸ ਸਿਲਾਈ ਦੇ ਉੱਪਰ ਪਾ ਲਏ ਹੋਏ ਆ। ਹੁਣ ਅਸੀਂ ਕੀ ਕਰਨਾ, ਇਹਨਾਂ ਸਾਰੇ ਹੀ ਕੁੰਡਿਆਂ ਨੂੰ ਆਹ ਦੇਖੋ ਪਿੱਛੇ ਤੋਂ ਸਾਰਿਆਂ ਦਾ ਅਸੀਂ ਇੱਕ ਕੁੰਡਾ ਬਣਾ ਦੇਣਾ। ਜਿੰਨੇ ਵੀ ਕੁੰਡੇ ਅਸੀਂ ਵਧਾਏ ਆ ਸਾਰਿਆਂ ਦਾ ਅਸੀਂ ਆਹ ਦੇਖੋ ਇੱਕ ਕੁੰਡਾ ਬਣਾ ਦੇਣਾ। ਇੱਦਾਂ ਸਾਰੇ ਕੁੰਡੇ ਸਿਲਾਈ 'ਚ ਪਾਏ, ਇੱਦਾਂ ਲਿਆ, ਸਾਰੇ 'ਚੋਂ ਅਸੀਂ ਆਹ ਦੇਖੋ ਕੱਢਿਆ ਤੇ ਇਹਨੂੰ ਸਾਰੇ ਕੁੰਡਿਆਂ ਨੂੰ ਉਤਾਰ ਕੇ ਇਸ ਕੁੰਡੇ ਨੂੰ ਫਿਰ ਅਸੀਂ ਇੱਥੇ ਪਾ ਲੈਣਾ ਤੇ ਅਸੀਂ ਇੱਦਾਂ ਇੱਕ ਬਣਾ ਦੇਣਾ ਆਪਣਾ। ਠੀਕ ਹੈ, ਹੁਣ ਅਸੀਂ ਇੱਥੇ ਫਿਰ ਇੱਥੋਂ ਫਿਰ ਅਸੀਂ ਇੱਥੋਂ ਹੁਣ ਤਿੰਨ ਕੁੰਡੇ ਤੇ ਇੱਕ ਚੌਥਾ, ਚਾਰ ਕੁੰਡੇ ਫਿਰ ਅਸੀਂ ਬਣਾ ਲੈਣੇ। ਚੌਥੇ ਕੁੰਡੇ 'ਚੋਂ ਅਸੀਂ ਆਪਣਾ ਬਣਾਉਣਾ। ਦੇਖੋ ਕਿੱਦਾਂ ਫਿਰ ਅਸੀਂ ਬਣਾਉਣੇ ਆ। ਸਿੱਧਾ ਲਿਆ, ਸਿੱਧਾ ਬੁਣਿਆ, ਬੁਣਨ ਤੋਂ ਬਾਅਦ ਇਹਨੂੰ ਕੁੰਡੇ ਨੂੰ ਪਾਇਆ ਇੱਦਾਂ ਇੱਕ, ਫਿਰ ਅਸੀਂ ਦੂਜੇ ਇਹਨੂੰ ਫਿਰ ਦੁਬਾਰਾ ਲਿਆ ਕੁੰਡੇ ਨੂੰ, ਲੈ ਕੇ ਫਿਰ ਇਹਨੂੰ ਸਿੱਧਾ ਬੁਣਿਆ, ਸਿੱਧਾ ਬੁਣ ਕੇ ਫਿਰ ਅਸੀਂ ਇਹਨੂੰ ਪਾ ਲੈਣਾ ਇੱਦਾਂ। ਠੀਕ ਹੈ, ਦੋ, ਫਿਰ ਅਸੀਂ ਇਹਨੂੰ ਲਿਆ, ਫਿਰ ਬੁਣਿਆ, ਫਿਰ ਅਸੀਂ ਪਾ ਲੈਣਾ ਇਹਨੂੰ ਇੱਦਾਂ ਤਿੰਨ, ਫਿਰ ਅਸੀਂ ਇਹਨੂੰ ਇੱਦਾਂ ਹੀ ਲਵਾਂਗੇ, ਫਿਰ ਅਸੀਂ ਇਹਨੂੰ ਇੱਦਾਂ ਹੀ ਪਾ ਲਵਾਂਗੇ। ਫਿਰ ਅਸੀਂ ਦੇਖੋ ਬਣਾ ਲਏ ਇੱਕ, ਦੋ, ਤਿੰਨ, ਚਾਰ ਕੁੰਡੇ। ਚਾਰ ਕੁੰਡੇ ਤੋਂ ਫਿਰ ਅਸੀਂ ਚੌਥੇ ਕੁੰਡੇ ਨੂੰ ਲਵਾਂਗੇ। ਆਹ ਦੇਖੋ ਚੌਥਾ ਕੁੰਡਾ ਜਿਹੜਾ ਅਸੀਂ ਲਾਸਟ 'ਚ ਬਣਾਇਆ, ਇਸ ਤੋਂ ਫਿਰ ਅਸੀਂ ਇੱਦਾਂ ਹੀ ਇੱਕ ਇੰਨਾ ਹੀ ਲੂਜ਼ ਰੱਖਣਾ ਜਿੰਨਾ ਪਹਿਲਾਂ ਰੱਖਿਆ। ਦੂਜਾ ਬਲ ਪਾਇਆ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਵਾਰੀ ਅਸੀਂ ਇਹਨੂੰ ਫਿਰ ਬੁਣ ਲਿਆ। ਸੱਤ ਵਾਰੀ ਬੁਣਨ ਤੋਂ ਬਾਅਦ ਇਹ ਵਾਲਾ ਜਿਹੜਾ ਕੁੰਡਾ ਇਹਨੂੰ ਅਸੀਂ ਸਿਲਾਈ ਤੋਂ ਉਤਾਰ ਦੇਣਾ ਹੈ ਤੇ ਸੱਤਾਂ ਕੁੰਡਿਆਂ ਨੂੰ ਅਸੀਂ ਲੈਣਾ ਆਪਣੇ ਇਸੇ ਸਿਲਾਈ ਦੇ ਵਿੱਚ ਇੱਦਾਂ ਲੈ ਕੇ ਸੱਤਾਂ ਨੂੰ ਇਸੇ ਧਾਗੇ ਦੇ ਨਾਲ ਬੈਕ ਲੂਪ ਤੋਂ ਸੱਤਾਂ ਦੇ ਸੱਤਾਂ ਕੁੰਡਿਆਂ ਨੂੰ ਅਸੀਂ ਬੁਣ ਲੈਣਾ ਇੱਕ ਵਾਰ 'ਚ ਹੀ ਬੁਣ ਕੇ। ਆਹ ਦੇਖੋ ਸਾਡਾ ਕੁੰਡਾ ਆ ਗਿਆ ਤੇ ਅਸੀਂ ਇਹਨੂੰ ਸਿਲਾਈ 'ਚ ਰੱਖ ਕੇ ਤੇ ਸੱਤਾਂ ਕੁੰਡਿਆਂ ਨੂੰ ਸਿਲਾਈ ਤੋਂ ਦੇਣਾ ਉਤਾਰ। ਸਿਰਫ ਅਸੀਂ ਸੱਤਾਂ ਕੁੰਡਿਆਂ ਨੂੰ ਸਿਲਾਈ ਤੋਂ ਉਤਾਰਨਾ। ਉਤਾਰਨ ਤੋਂ ਬਾਅਦ ਫਿਰ ਅਸੀਂ ਇਸ ਕੁੰਡੇ ਨੂੰ ਇੱਥੇ ਫਿਰ ਸਿਲਾਈ 'ਚ ਪਾ ਲੈਣਾ। ਆਹ ਦੇਖੋ ਇੱਦਾਂ ਸਾਡਾ ਇਹ ਵਾਲਾ ਬਣਨੇ ਸ਼ੁਰੂ ਹੋ ਗਏ, ਮੱਕੀ ਦੇ ਦਾਣੇ ਵਰਗਾ ਸਾਡਾ ਇਹ ਕੁੰਡੇ ਪਾਣੇ। ਆਹ ਦੇਖੋ ਫਿਰ ਅਸੀਂ ਫਿਰ ਇੱਥੇ ਚਾਰ ਕੁੰਡੇ ਬਣਾ ਲੈਣੇ ਜਿੱਦਾਂ ਅਸੀਂ ਪਹਿਲਾਂ ਬਣਾਏ ਸੀ। ਇੱਕ ਸਿੱਧਾ, ਇਹਨੂੰ ਇੱਦਾਂ ਫਿਰ ਪਾਇਆ, ਦੂਜਾ ਸਿੱਧਾ, ਇਹਨੂੰ ਫਿਰ ਇੱਥੇ ਬਣਾ ਲਵਾਂਗੇ ਇੱਦਾਂ, ਤੀਜਾ, ਚੌਥਾ। ਇਹ ਜਿਹੜੇ ਸਾਡੇ ਚਾਰ ਕੁੰਡੇ ਆ ਨਾ, ਇਹ ਸਾਡਾ ਜਿਹੜਾ ਇੱਕ ਕੁੰਡਾ ਸੀ ਡਿਜ਼ਾਈਨ ਵਾਲਾ ਬਣਾਇਆ, ਉਸ ਤੋਂ ਇਲਾਵਾ ਇਹ ਸਾਡੇ ਚਾਰ ਕੁੰਡੇ ਬਣਨੇ ਚਾਹੀਦੇ ਆ। ਇੱਕ ਵਾਰੀ ਫੇਰ ਦੇਖੋ, ਫਿਰ ਚੌਥੇ ਕੁੰਡੇ ਚੋਂ ਅਸੀਂ ਫੇਰ ਸੱਤ ਕੁੰਡੇ ਬਣਾ ਲੈਣੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਸੱਤ ਕੁੰਡੇ ਚੌਥੇ ਕੁੰਡੇ 'ਚ ਬਣਾਉਣ ਤੋਂ ਬਾਅਦ ਇਹ ਕੁੰਡੇ ਨੂੰ ਸਿਲਾਈ ਤੋਂ ਉਤਾਰ ਦੇਣਾ ਤੇ ਇਹਨਾਂ ਸੱਤਾਂ ਨੂੰ ਫਿਰ ਅਸੀਂ ਬਣਾ ਕੇ ਇਹਦਾ ਫਿਰ ਅਸੀਂ ਇੱਕ ਕੁੰਡਾ ਬਣਾ ਲੈਣਾ। ਬਸ ਇੱਦਾਂ ਹੀ ਤੁਹਾਨੂੰ ਜਿੰਨੇ ਵੀ ਕੁੰਡੇ ਚਾਹੀਦੇ ਉੱਦਾਂ ਅਸੀਂ ਪਾ ਲੈਣੇ ਆ। ਅਸੀਂ ਜਿਹੜੇ ਵੀ ਕੁੰਡੇ ਪਾਣੇ ਆ ਉਹ ਅਸੀਂ ਬਲਕਿ ਤਿੰਨ ਦੇ ਮਲਟੀਪਲ ਕਿਸ ਤਰ੍ਹਾਂ, ਤੁਹਾਨੂੰ ਮੈਂ ਉਹ ਅੱਗੇ ਦੱਸਦੀ ਹਾਂ, ਠੀਕ ਹੈ, ਕਿਉਂਕਿ ਜਿਹੜਾ ਸਾਡਾ ਇਹ ਇਹਦੇ ਵਿੱਚ ਵੀ ਅਸੀਂ ਕੁੰਡੇ ਹੁਣ ਬਣਾਵਾਂਗੇ, ਠੀਕ ਹੈ। ਤਾਂ ਥੋੜ੍ਹੇ ਜਿਹੇ ਇੱਕ ਦੋ ਕੁੰਡੇ ਹੋਰ ਪਾ ਕੇ ਤੁਹਾਨੂੰ ਮੈਂ ਫਿਰ ਪਾਣਾ ਇੱਕ ਵਾਰੀ ਦੱਸ ਦਿੰਦੀ ਹਾਂ ਤਾਂ ਕਿ ਤੁਹਾਨੂੰ ਕੋਈ ਕਨਫਿਊਜ਼ਨ ਨਾ ਰਹੇ। ਇਸ ਚੋਂ ਪਾਏ ਅਸੀਂ ਬਣਾਇਆ ਇੱਕ ਕੁੰਡਾ, ਬਣਾ ਕੇ ਪਾਇਆ ਇੱਦਾਂ, ਦੂਜਾ ਬਣਾਇਆ, ਬਣਾ ਕੇ ਪਾਇਆ ਇੱਦਾਂ, ਤੀਜਾ ਬਣਾਇਆ, ਬਣਾ ਕੇ ਪਾਇਆ ਇੱਦਾਂ, ਚੌਥਾ ਬਣਾਇਆ, ਬਣਾ ਕੇ ਪਾਇਆ ਇੱਦਾਂ। ਚੌਥੇ ਕੁੰਡੇ ਚੋਂ ਫਿਰ ਅਸੀਂ ਬਣਾ ਲੈਣੇ ਆ ਸੱਤ ਕੁੰਡੇ। ਚੌਥੇ ਕੁੰਡੇ ਨੂੰ ਲਿਆ ਇੱਕ, ਵਲ ਪਾਇਆ ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਤੇ ਸੱਤਾਂ ਤੋਂ ਬਾਅਦ ਇਹ ਵਾਲੇ ਕੁੰਡੇ ਨੂੰ ਸਿਲਾਈ ਤੋਂ ਉਤਾਰ ਕੇ ਸੱਤਾਂ ਦਾ ਬਣਾ ਦੇਣਾ ਇੱਕ, ਠੀਕ ਹੈ। ਇੱਦਾਂ ਹੀ ਤੁਸੀਂ ਤੁਹਾਨੂੰ ਤੁਸੀਂ ਪਹਿਲਾਂ ਇੱਕ ਵਾਰੀ ਇਹ ਵਾਲੀ ਸਿਲਾਈ ਪੂਰੀ ਅਸੀਂ ਇੱਦਾਂ ਹੀ ਕਰ ਲੈਣੀ ਹੈ ਤੇ ਇਸ ਤੋਂ ਬਾਅਦ ਅਸੀਂ ਇਹਨਾਂ ਦੇ ਵਿੱਚ ਫੇਰ ਕੁੰਡੇ ਬਣਾਉਣੇ ਆ, ਪਰ ਉਹ ਕਿੱਦਾਂ ਬਣਾਉਣੇ ਉਹ ਆਪਾਂ ਅਗਲੀ ਸਿਲਾਈ 'ਚ ਦੇਖਦੇ ਹਾਂ। ਇਹ ਹੋ ਗਏ ਸਾਡੇ। ਦੇਖੋ ਇਹ ਹੁਣ ਆ ਗਈ ਸਾਡੀ ਸਿੱਧੀ ਰੋ। ਹੁਣ ਅਸੀਂ ਜਿਹੜੀ ਰੋ ਪਾਣੀ ਹੈ ਸਿੱਧੀ ਪਾਣੀ ਹੈ।
ਪਹਿਲਾ ਕੁੰਡਾ ਸਿੱਧਾ, ਦੂਜਾ, ਤੀਜਾ ਤੇ ਇਹ ਸਾਡਾ ਜਿਹੜਾ ਅਸੀਂ ਲਾਸਟ 'ਚ ਚਾਰ ਕੁੰਡੇ ਐਕਸ ਪਾਏ ਆ, ਚਾਰ। ਇਹ ਸਾਡਾ ਹੋ ਗਿਆ ਪੈਟਰਨ ਵਾਲਾ। ਇਸ ਤੋਂ ਬਾਅਦ ਅਸੀਂ ਇੱਥੇ ਪਾ ਲੈਣੇ ਆ ਇੱਕ, ਇੱਦਾਂ ਹੀ ਪਾਣੇ ਤਾਂ ਕਿ ਕੁੰਡੇ ਸਾਡੇ ਸਿੱਧੇ ਰਹਿਣ। ਇੱਕ, ਦੋ, ਤਿੰਨ, ਤਿੰਨ ਕੁੰਡੇ ਪਾ ਲਏ। ਤਿੰਨ ਕੁੰਡੇ ਪਾ ਕੇ ਅਸੀਂ ਹੁਣ ਆਪਣਾ ਇਹ ਵਾਲੇ ਕੁੰਡੇ ਨੂੰ ਬੁਣ ਲੈਣਾ ਸਿੱਧਾ। ਆਹ ਦੇਖੋ, ਤਾਂ ਕਿ ਸਾਡਾ ਇਹਦਾ ਇੱਦਾਂ ਹੀ ਲੁੱਕ ਆਵੇ। ਫਿਰ ਅਸੀਂ ਅਗਲੇ ਕੁੰਡੇ ਬੁਣ ਲਏ। ਇੱਥੇ ਫਿਰ ਅਸੀਂ ਤਿੰਨ ਕੁੰਡੇ ਪਾ ਲੈਣੇ, ਇੱਕ, ਦੋ ਤੇ ਤਿੰਨ। ਤਿੰਨ ਪਾ ਕੇ ਫਿਰ ਅਸੀਂ ਕੁੰਡੇ ਨੂੰ ਸਿੱਧਾ ਬੁਣ ਲੈਣਾ। ਇੱਕ, ਦੋ, ਤਿੰਨ, ਚਾਰ। ਚਾਰ ਤੋਂ ਬਾਅਦ ਫਿਰ ਅਸੀਂ ਇੱਥੇ ਪਾ ਲੈਣੇ ਆ ਤਿੰਨ ਕੁੰਡੇ, ਇੱਕ, ਦੋ ਤੇ ਤਿੰਨ। ਤਿੰਨ ਕੁੰਡੇ ਪਾ ਕੇ ਫਿਰ ਅਸੀਂ ਅਗਲੇ ਕੁੰਡੇ ਬੁਣ ਲੈਣੇ ਆ ਤਿੰਨ, ਇੱਕ, ਦੋ, ਤਿੰਨ, ਚਾਰ। ਇੱਥੇ ਫਿਰ ਅਸੀਂ ਪਾ ਲੈਣੇ ਆ ਤਿੰਨ ਕੁੰਡੇ, ਇੱਕ, ਦੋ, ਤਿੰਨ। ਤੇ ਫਿਰ ਅਸੀਂ ਅਗਲੇ ਕੁੰਡੇ ਨੂੰ ਫਿਰ ਬੁਣ ਲੈਣਾ, ਇੱਕ, ਦੋ, ਤਿੰਨ ਤੇ ਚਾਰ। ਚਾਰ ਤੋਂ ਬਾਅਦ ਫਿਰ ਇੱਥੇ ਸਾਡੇ ਤਿੰਨ ਕੁੰਡੇ ਪੈ ਜਾਣੇ ਆ, ਇੱਕ, ਦੋ, ਤਿੰਨ। ਠੀਕ ਹੈ। ਇਸ ਤੋਂ ਬਾਅਦ ਫਿਰ ਅਸੀਂ ਇਹ ਵਾਲੇ ਕੁੰਡੇ ਫਿਰ ਅਸੀਂ ਬਣਾ ਲੈਣਾ, ਇੱਕ, ਦੋ, ਤਿੰਨ ਤੇ ਚਾਰ। ਤੇ ਹੁਣ ਆ ਗਏ ਅਸੀਂ ਆਪਣੇ ਪੁੱਠੀ ਰੋ ਦੇ ਵਿੱਚ। ਦੇਖੋ, ਪੁੱਠੀ ਰੋ 'ਚ ਅਸੀਂ ਕੁਝ ਵੀ ਨਹੀਂ ਕਰਨਾ। ਤੁਸੀਂ ਜਿਹੜਾ ਵੀ ਆਪਣਾ ਬਾਰਡਰ ਬਣਾਉਣਾ ਉਹ ਬਣਾ ਲੈਣਾ ਹੈ। ਤੇ ਮੈਂ ਤੁਹਾਨੂੰ ਸਿਰਫ ਸਿੱਧੇ ਪੁੱਠੇ ਦਾ ਬਾਰਡਰ ਬਣਾ ਕੇ ਦੱਸਦੀ ਹਾਂ। ਪਹਿਲੇ ਕੁੰਡੇ ਨੂੰ ਐ stitch ਕੀਤਾ, ਧਾਗਾ ਪਿੱਛੇ, ਦੂਜਾ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਅਗਲਾ ਕੁੰਡਾ ਪੁੱਠਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ, ਫਿਰ ਇੱਕ ਕੁੰਡਾ ਪੁੱਠਾ, ਇਹ ਆ ਸਾਡੇ ਕੁੰਡੇ ਦੀ ਫਾਈਨਲ। ਕੁੰਡੇ ਬਣਨ ਤੋਂ ਬਾਅਦ ਇੱਦਾਂ ਦੇ ਲੱਗਣਗੇ। ਦੇਖੋ, ਬਿਲਕੁਲ ਛੋਟੇ ਛੋਟੇ ਮੱਕੀ ਦੇ ਦਾਣੇ ਵਰਗੇ ਸਾਡੇ ਕੁੰਡੇ ਬਣ ਕੇ ਆਏ ਆ। ਤੇ ਤੁਸੀਂ ਇਹਨੂੰ ਨੇੜੇ ਨੇੜੇ ਵੀ ਪਾ ਸਕਦੇ ਹੋ। ਨੇੜੇ ਨੇੜੇ ਇਹਨਾਂ ਨੂੰ ਕਿੱਦਾਂ ਬਣਾਉਣਾ, ਉਹ ਫਿਰ ਆਪਾਂ ਅਗਲੀ ਹੋਰ ਵੀਡੀਓ ਦੇ ਵਿੱਚ ਦੇਖਾਂਗੇ। ਅੱਜ ਤਾਂ ਮੈਂ ਤੁਹਾਨੂੰ ਇਹ ਦੂਰ ਦੂਰ ਪਾ ਕੇ ਦੱਸਿਆ। ਦੇਖੋ, ਇੱਦਾਂ ਬਿਲਕੁਲ ਹੀ ਗੋਲ ਗੋਲ ਸਾਡੇ ਇਹ ਬਣ ਕੇ ਆਏ ਆ ਮੱਕੀ ਦੇ ਦਾਣੇ ਵਰਗੇ। ਤੇ ਇਹਨੂੰ ਨੇੜੇ ਨੇੜੇ ਕਿੱਦਾਂ ਬਣਾਉਣਾ, ਉਹ ਅੱਗੇ ਆਪਾਂ ਇੱਕ ਹੋਰ ਵੀਡੀਓ ਬਣਾਵਾਂਗੇ। ਉਸ 'ਚ ਆਪਾਂ ਫਿਰ ਇਹਨਾਂ ਨੂੰ ਨੇੜੇ ਨੇੜੇ ਪਾ ਕੇ ਦੇਖਾਂਗੇ ਵੀ ਇਹਨਾਂ ਦੀ ਲੁੱਕ ਕਿੱਦਾਂ ਦੀ ਆਉਂਦੀ ਹੈ। ਇਹਦੀ ਫਰੰਟ ਸਾਈਡ ਤੇ ਦੇਖੋ ਇਹਦੀ ਬੈਕ ਸਾਈਡ, ਦੋਨਾਂ ਸਾਈਡਾਂ ਤੋਂ ਸਾਡਾ ਹੀ ਬੜਾ ਹੀ ਵਧੀਆ ਇਹ ਬਾਰਡਰ ਬਣ ਕੇ ਆਇਆ ਦੇਖੋ। ਤੇ ਬਣਾਓ ਫਿਰ ਇਹ ਵਾਲੇ ਕੁੰਡੇ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦੇ ਲੱਗੇ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ ਦੇ ਨਾਲ। ਤਾਂ ਤੁਸੀਂ ਆਪਣਾ ਧਿਆਨ ਰੱਖੋ ਜੀ। Okay, bye bye, take care.